ਭਾਜੀ, ਸਭ ਤੋਂ ਪਹਿਲਾਂ ਜੀ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਮੈਂ ਮੇਰਾ ਨਾਮ ਮੰਟੀ ਆ ਜੀ। ਮੈਂ ਰਾਮਲੀਲਾ ਅਜਨਾਲਾ ਦੇ ਪ੍ਰਧਾਨ ਤੇ ਉਹਨਾਂ ਦੀ ਕਮੇਟੀ ਨੂੰ ਆਪਣੇ ਵੱਲੋਂ ਤੇ ਮੇਰੇ ਸਾਰੇ ਸਾਥੀਆਂ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਰਾਮਲੀਲਾ ਤੇ ਸੱਦਿਆ ਤੇ ਮੌਕਾ ਦਿੱਤਾ, ਤੇ ਇੱਕ ਉਹਨਾਂ ਨੇ ਇਹ ਮੌਕਾ ਦਿੱਤਾ ਵੀ ਰੱਬ ਰੂਹੀ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਜੋ ਪ੍ਰਧਾਨ ਤੇ ਉਹਨਾਂ ਦੀ ਟੀਮ ਇਹ ਉਪਰਾਲਾ ਕਰ ਰਹੇ ਆ ਰਾਮਲੀਲਾ ਦਾ, ਬਹੁਤ ਵਧੀਆ ਕਰ ਰਹੇ ਆ, ਤੇ ਅਸੀਂ ਉਹਨਾਂ
ਤੁਹਾਡੇ ਅਜਨਾਲੇ ਸ਼ਹਿਰ ਵਿੱਚ ਰਾਮਲੀਲਾ ਹੋਈ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਸਭ ਤੋਂ ਪਹਿਲਾਂ ਭਾਜੀ ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਮੈਂ ਵਾਰਡ ਨੰਬਰ ਸੱਤ ਤੋਂ ਭਾਰਤੀ ਜਨਤਾ ਪਾਰਟੀ ਦਾ ਇੰਚਾਰਜ ਹਾਂ ਜੀ।
ਜੈ।
ਅੱਜ ਮੈਂ ਤੇ ਮੈਂ ਆਪਣੇ ਸਾਥੀਆਂ ਵੱਲੋਂ ਰਾਮਲੀਲਾ ਕਮੇਟੀ ਅਜਨਾਲਾ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਨੂੰ।